करी आपने पंजाब में ड्यूटी? मतलब पंजाब में तो कंफर्टेबल ही रहते हैं। At least we take pride in that hospitality में कोई इशू आना नहीं चाहिए।
ਐਸਡੀਐਮ ਸਾਹਿਬ, ਜਿਹੜੇ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ, ਬੇਸਿਕਲੀ ਪਰਪਸ ਕੀ ਹੈ?
ਅ, ਮਾਣਯੋਗ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਤਹਿਤ ਅਸੀਂ ਜਿਹੜਾ ਸਾਰਾ ਖੰਨਾ ਦੀ ਤੇ ਲੁਧਿਆਣਾ ਦੀ ਐਡਮਿਨਿਸਟ੍ਰੇਸ਼ਨ, ਅਸੀਂ ਸਾਰਾ ਅ, ਇਸ ਇਲੈਕਸ਼ਨ ਨੂੰ ਪੀਸਫੁਲ ਢੰਗ ਨਾਲ ਔਰ ਬਿਨਾਂ ਕਿਸੇ ਡਰ ਭੈ ਦੇ ਸਾਡੇ ਸਿਟੀਜ਼ਨ ਵੋਟ ਕਰ ਸਕਣ, ਇਹ ਇਨਸ਼ੋਰ ਕਰਨ ਲਈ ਇਹ ਫਲੈਗ ਮਾਰਚਸ ਕੱਢਦੇ ਆ। ਔਰ ਜਿਹੜੇ ਵੀ ਇਲਾਕੇ ਦੇ ਵਿੱਚ ਇੱਥੋਂ ਅਸੀਂ ਜਾਵਾਂਗੇ, ਲੋਕਾਂ ਨੂੰ ਇਹੀ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਆਪਣੇ ਜਿਹੜੇ ਮਤ ਅਧਿਕਾਰ ਦਾ ਉਪ- ਜਿਹੜਾ ਹੈ ਉਪਯੋਗ ਬਿਲਕੁਲ ਸੁਚੱਜੇ ਢੰਗ ਨਾਲ ਬਿਨਾਂ ਕਿਸੇ ਡਰ, ਭੈ, ਲਾਲਚ 'ਚ ਆਏ ਹੋਏ ਕਰਨ। ਔਰ ਮੈਂ ਇਹੀ ਖੰਨਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਖੰਨਾ ਦਾ ਸਿਵਲ ਪ੍ਰਸ਼ਾਸਨ, ਖੰਨੇ ਦਾ ਪੁਲਿਸ ਪ੍ਰਸ਼ਾਸਨ ਹਮੇਸ਼ਾ ਜਿਹੜਾ ਹੈਗਾ ਲੋਕਾਂ ਦੀ ਸੁਰੱਖਿਆ ਲਈ ਔਰ ਉਹਨਾਂ ਦੇ ਮਤ ਅਧਿਕਾਰ ਦੀ ਵਧੀਆ ਤਰੀਕੇ ਦੇ ਨਾਲ ਉਪਯੋਗਤਾ ਲਈ ਵਚਨਬੱਧ ਰਹੇਗਾ। ਅ ਸਾਡੀਆਂ ਟੀਮਾਂ ਚੌਵੀ ਘੰਟੇ ਚੈਕਿੰਗ ਚੱਲ ਰਹੀ ਹੈ, ਐਕਸਾਈਜ਼ ਦੀ ਚੱਲ ਰਹੀ ਹੈ ਔਰ ਕਿਸੇ ਵੀ ਤਰੀਕੇ ਨਾਲ ਸਾਡੇ ਅਬਜ਼ਰਵਰ ਸਾਹਿਬਾਨ ਵੀ ਆਏ ਹੋਏ ਹੈ। ਸਾਰਾ ਪ੍ਰਸ਼ਾਸਨ ਜਿਹੜਾ ਹੈਗਾ ਇਸ ਗੱਲ 'ਚ ਲੱਗਿਆ ਹੋਇਆ। ਔਰ ਸਾਡੇ ਵੱਲੋਂ ਜਿਹੜੇ ਹੀਟ, ਬਲਕਿ ਗਰਮੀ ਹੈ, ਇਹਦੇ ਸੰਬੰਧ ਵਿੱਚ ਵੀ ਲੋਕਾਂ ਨੂੰ ਵੀ ਇਹ ਅਪੀਲ ਹੈ ਔਰ ਵੋਟਰਸ ਨੂੰ ਵੀ ਔਰ ਸਟਾਫ ਨੂੰ ਵੀ ਕਿ ਆਪਣੀ ਸਿਹਤ ਦਾ ਵੀ ਸਾਰੇ ਧਿਆਨ ਰੱਖਣ। ਔਰ ਗਰਮੀ ਦੇ ਮੱਦੇ ਨਜ਼ਰ ਜਿਹੜਾ ਹੈ, ਸਰਕਾਰ ਵੱਲੋਂ ਛਾਂ ਵਗੈਰਾ ਦੇ ਪ੍ਰਬੰਧ ਵੀ ਪੋਲਿੰਗ ਬੂਥਾਂ ਤੇ ਕੀਤੇ ਜਾਣਗੇ। ਮੈਂ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਖੰਨੇ ਨਿਵਾਸੀਆਂ ਨੂੰ ਕਿ ਆਪਣੇ ਮਤ ਅਧਿਕਾਰ ਜਿਹੜਾ ਉਹ ਬਿਨਾਂ ਕਿਸੇ ਡਰ, ਭੈ, ਲਾਲਚ ਦੇ ਉਪਯੋਗ ਕਰਨ ਔਰ ਜਿਹੜਾ ਹੈ ਚੰਗੇ ਸਾਡੇ ਲੋਕਤੰਤਰ ਨੂੰ ਮਜ਼ਬੂਤ ਕਰਨ। ਔਰ ਸਾਡਾ ਇਹੀ ਨਿਸ਼ਾਨਾ ਹੈ ਕਿ ਇਸ ਵਾਰ VOTING ਪ੍ਰਤੀਸ਼ਤ ਜਿਹੜੀ ਹੈ ਸੱਤਰ ਪਰਸੈਂਟ ਤੋਂ ਉੱਪਰ ਹੋਵੇ। ਹਰ ਘਰ ਘਰ 'ਚ ਮੇਰੀ ਅਪੀਲ ਹੈ ਕਿ ਸਾਰੇ ਵੋਟਰ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਵੋਟਾਂ ਪਾਉਣ। Thank you.
ਪਰ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ,
ਅੱਜ ਹੀ ਅਸੀਂ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਦੇ ਤਹਿਤ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਲਈ ਹੀ ਫਲੈਗ ਮਾਰਚ ਕੱਢ ਰਹੇ। ਕੱਲ ਸਾਨੂੰ ਇੱਕ ਗੁਜਰਾਤ ਪੁਲਿਸ ਦੀ ਸਟੇਟ ਆਰਮ ਪੁਲਿਸ ਦੀ ਕੰਪਨੀ ਸਾਨੂੰ ਮੁਹੱਈਆ ਕਰਾਈ ਗਈ ਹੈ ਅ, ਆਪਣੇ ਸੀਓ ਪੰਜਾਬ ਵੱਲੋਂ, ਤੇ ਇੱਕ ਤਾਂ ਉਹਨਾਂ ਨਾਲ ਸਾਡੀ ਬਰੀਫਿੰਗ ਹੋ ਗਈ, ਆਪਣੇ ਜਿਹੜੇ ਪੰਜਾਬ ਸਪੈਸੀਫਿਕ ਹੁੰਦਾ ਜਾਂ ਖੰਨੇ ਦੀ ਜੋ ਵੀ ਸਾਨੂੰ ਸੈਂਸਿਟਿਵਿਟੀ ਦੱਸਣੀ ਹੈ, ਉਹ ਇਹਨਾਂ ਨੂੰ ਦੱਸੀ ਗਈ ਹੈ ਮੇਰੇ ਵੱਲੋਂ ਵੀ ਔਰ ਐਸਡੀਐਮ ਖੰਨਾ ਵੱਲੋਂ। ਤੇ ਹੁਣ ਅਸੀਂ ਇਹਨਾਂ ਦੇ ਜਿਹੜੇ ਖੰਨਾ ਸਬ ਡਿਵੀਜ਼ਨ ਦੇ ਸੈਂਸਿਟਿਵ ਏਰੀਆਜ਼ ਹੈ ਜਾਂ ਜਿੱਥੇ ਸਾਨੂੰ ਲੱਗਦਾ ਹੈ ਕਿ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੋਣਾ ਚਾਹੀਦਾ ਹੈ ਪੁਲਿਸ ਵੱਲੋਂ, ਉਹਦੇ ਤੇ ਅਸੀਂ ਇਹਨਾਂ ਨੂੰ ਲੈ ਕੇ ਜਾਵਾਂਗੇ। ਔਰ ਜਿਵੇਂ ਜਿਵੇਂ ਸਾਨੂੰ ਹੋਰ ਵੀ ਕੰਪਨੀਆਂ ਪੈਰਾ ਸੀਪੀਐਫ ਦੀ ਮਿਲਦੀਆਂ ਜਾਣਗੀਆਂ, ਅਸੀਂ ਉੱਥੇ ਉੱਤੇ ਅ, ਸਮਰਾਲਾ, ਪਾਇਲ ਵੀ ਇਸ ਤਰ੍ਹਾਂ ਦੀ ਫਲੈਗ ਮਾਰਚਸ ਕਰਦੇ ਰਵਾਂਗੇ।
ਮੈਨੂੰ ਕਿਸ ਤਰ੍ਹਾਂ ਦੀ ਸਰਚਿੰਗ ਹੋਊਗੀ ਫਲੈਗ ਮਾਰਚ ਦੇ ਦੌਰਾਨ?
ਸੀ ਹਲੇ ਤਾਂ ਅਸੀਂ ਜਸਟ ਇਹਨਾਂ ਏਰੀਆਜ਼ 'ਚ ਰਾਉਂਡ ਹੀ ਲਵਾ- ਲਗਾਵਾਂਗੇ ਤੇ ਇਸ ਤੋਂ ਬਾਅਦ ਇਹਨਾਂ ਦੀ ਡਿਪਲੋਇਮੈਂਟ ਹੋ ਜਾਏਗੀ ਜੀ। ਫਲਾਈਂਗ ਟੀਮਸ 'ਚ ਵੀ ਹੋਏਗੀ, ਸਟੈਟਿਕ 'ਚ ਵੀ ਹੋਏਗੀ। ਫਿਰ ਇਹ ਐਜ਼ ਪਰ ਜਿਹੜੇ ਸ਼ਡਿਊਲ ਏਆਰਓਸ ਕੱਢਦੇ, ਉੱਥੇ ਇਹ ਲੋਕ ਚੈਕਿੰਗ ਕਰਨਗੇ।
ਆਪਣੇ ਜ਼ਿਲ੍ਹੇ 'ਚ ਕਿਹੜੀ ਕਿਹੜੀ ਫੋਰਸ ਹੋਰ ਆ ਚੁੱਕੀ ਹੈ?
ਜੀ, ਫਿਲਹਾਲ ਤਾਂ ਸਾਡੀ ਪਹਿਲਾਂ ਦੋ ਪਲਟੂਨਸ ਆਈਆਂ ਸੀ ਬੀਐਸਐਫ ਦੀਆਂ, ਜਿਹੜੀ ਸ਼ੁਰੂ 'ਚ ਮਿਲੀਆਂ ਸੀ। ਇਹ ਸਾਨੂੰ ਕੱਲ ਮਿਲੀ ਹੈ ਔਰ ਮੇਰੇ ਖਿਆਲ ਪੱਚੀ ਤਰੀਕ ਤੱਕ ਸਾਨੂੰ ਅਰਾਊਂਡ ਪੰਜ ਹੋਰ ਕੰਪਨੀਆਂ ਮਿਲਣ ਦੀ ਇੰਟੀਮੇਸ਼ਨ ਹੈ।
ਜਿਸ ਤਰ੍ਹਾਂ ਤੁਸੀਂ ਦੌਰਾ ਵੀ ਕਰ ਸੈਂਸਿਟਿਵ ਜਾਂ ਵੈਰੀ ਸੈਂਸਿਟਿਵ ਬੂਥ ਨੇ ਜੀ, ਉੱਥੇ ਕਿਸ ਤਰ੍ਹਾਂ ਦੇ ਐਕਸਟਰਾ ਅਰੇਂਜਮੈਂਟ ਰਹਿਣਗੇ?
ਹਾਂਜੀ।
ਸੀ ਜਿਹੜੇ ਆਪਣੇ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਹੁੰਦੀਆਂ, ਉਸ ਹਿਸਾਬ ਨਾਲ ਹੀ ਉੱਥੇ ਇਹਨਾਂ ਦੀ ਜਿਹੜੀ ਸਾਡੀ ਵਲਨਰੇਬਲ ਜਾਂ ਕ੍ਰਿਟੀਕਲ ਲੋਕੇਸ਼ਨਸ ਹੁੰਦੀਆਂ, ਉੱਥੇ ਪੈਰਾਮਿਲਟਰੀ ਡਿਪਲੋਏ ਹੁੰਦੀ ਹੈ ਤੇ ਨਾਲ ਦੇ ਨਾਲ ਸਾਡੀ ਪੈਟਰੋਲਿੰਗ ਪਾਰਟੀਆਂ ਅਸੀਂ ਕੱਢਣੀ ਹੈ, ਉਹ ਵੀ ਅਸੀਂ, ਪਲੱਸ ਸਾਡੇ ਜਿਹੜੇ ਐਸਐਚਓਜ਼ ਹੈ, ਡੀਐਸਪੀਜ਼ ਹੈ, ਜਿਹੜੇ ਵੀ ਸਾਨੂੰ ਲੱਗਦਾ ਹੈ ਇਸ ਤਰ੍ਹਾਂ ਦੇ ਸੈਂਸਿਟਿਵ ਏਰੀਆਜ਼ ਹੈ, ਉੱਥੇ ਸਾਡੀ ਪੁਲਿਸ ਦੀ ਪ੍ਰੈਜ਼ੈਂਸ ਰਹੇਗੀ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
रहते हैं। अपनी बी एस एफ वालों से उनकी इंटरेक्शन भी हो चुकी है and they are repeatedly saying कि अब लास्ट डेज में हमारी रिकवरीज होनी चाहिए। पता ही होगा, मतलब यहाँ पे सिख तो हर जगह ही होते हैं, तो फॉर इंफॉर्मेशन आपको।